ਬਲੱਡ ਰਿਲੇਸ਼ਨ ਭਾਵ ਤਬਦੀਲ ਮਲਕੀਅਤ ਵਾਲੀ ਰਜਿਸ਼ਟਰੀ ਕਿਵੇਂ ਤੁੜਵਾਈ ਜਾ ਸਕਦੀ ਹੈ? ਜਦੋਂ ਕੋਈ ਵਿਅਕਤੀ ਆਪਣੇ ਜਿਉਂਦੇ ਜੀ ਆਪਣੀ ਜਾਇਦਾਦ ਬਿਨਾਂ ਅਸ਼ਟਾਮ ਵਾਲੀ ਰਜਿਸ਼ਟਰੀ, ਯਾਨੀ ਕਿ ਤਬਦੀਲ ਮਲਕੀਅਤ ਰਾਹੀਂ ਆਪਣੇ ਖੂਨ ਦੇ ਰਿਸ਼ਤੇ ਵਿੱਚ ਕਿਸੇ ਵਾਰਸ ਦੇ ਨਾਮ ਕਰਵਾ ਦੇਵੇ, ਪਰੰਤੂ ਰਜਿਸ਼ਟਰੀ ਅਤੇ intkal ਹੋਣ ਤੋਂ ਬਾਅਦ ਉਸਦੇ ਵਾਰਸ ਉਸਦੀ ਦੇਖਭਾਲ ਨਾ ਕਰਨ ਜਾਂ ਉਸ ਨਾਲ ਮਾੜਾ ਵਿਵਹਾਰ ਕਰਨ, ਭਾਵ ਜਾਇਦਾਦ ਤਬਦੀਲ ਕਰਨ ਵਾਲਾ ਉਹਨਾਂ ਦੇ ਵਿਵਹਾਰ ਤੋਂ ਦੁਖੀ ਹੋ ਜਾਵੇ, ਤਾਂ ਉਹ ਆਪਣੀ ਤਬਦੀਲ ਕਰਵਾਈ ਗਈ ਜਾਇਦਾਦ ਨੂੰ ਮੁੜ ਆਪਣੇ ਨਾਮ ਕਰਵਾਉਣ ਲਈ ਤਬਦੀਲ ਮਲਕੀਅਤ ਦੀ ਰਜਿਸ਼ਟਰੀ ਨੂੰ ਤੁੜਵਾ ਸਕਦਾ ਹੈ। ਖੂਨ ਦੇ ਰਿਸ਼ਤੇ ਵਾਲੀ ਇਹ ਰਜਿਸ਼ਟਰੀ ਤੁੜਵਾਉਣ ਲਈ ਐਸ ਡੀ ਐਮ ਨੂੰ ਦਰਖਾਸਤ ਦੇਣੀ ਹੁੰਦੀ ਹੈ। ਐਸ ਡੀ ਐਮ ਵੱਲੋਂ ਇਸ ਦੀ ਚੰਗੀ ਤਰ੍ਹਾਂ ਘੋਖ ਪੜਤਾਲ ਕਰਕੇ ਰਜਿਸ਼ਟਰੀ ਤੋੜ ਦਿੱਤੀ ਜਾਂਦੀ ਹੈ, ਪਰੰਤੂ ਜੇਕਰ ਕੋਈ ਇਸ ਦੀ ਅਪੀਲ ਕਰਨੀ ਚਾਹੁੰਦਾ ਹੋਵੇ ਤਾਂ ਐਸ ਡੀ ਐਮ ਦੇ ਫੈਸਲੇ ਦੇ ਖਿਲਾਫ ਡਿਪਟੀ ਕਮਿਸ਼ਨਰ ਭਾਵ ਜ਼ਿਲ੍ਹਾ ਮੈਜਿਸਟ੍ਰੇਟ ਦੀ ਅਦਾਲਤ ਵਿਖੇ ਅਪੀਲ ਕੀਤੀ ਜਾ ਸਕਦੀ ਹੈ। ਦੋਸਤੋ, ਸਾਡੇ ਵੱਲੋਂ ਦਿੱਤੀ ਜਾ ਰਹੀ ਜਾਣਕਾਰੀ ਜੇਕਰ ਤੁਹਾਨੂੰ ਵਧੀਆ ਲੱਗਦੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇਕਰ ਹੋਰ ਕੋਈ ਤੁਹਾਡਾ ਸੁਝਾਅ ਹੋਵੇ ਇਸ ਦੇ ਸੰਬੰਧ 'ਚ ਤਾਂ ਉਹ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਪੂਰੀ ਦੇਖਣ ਲਈ ਧੰਨਵਾਦ ਜੀ।